ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਆ ਪਹਿਲਾ ਪਾਣੀ ਲੱਗਣ ਤੋਂ ਬਾਅਦ ਤੇ ਨਦੀਨ ਖੇਤ 'ਚ ਉੱਗਣ ਤੋਂ ਬਾਅਦ ਜਿਹੜਾ ਟੈਕਨੀਕਲ ਆਪਾਂ ਕਿਹੜਾ ਕਰ ਸਕਦੇ, ਜਿਹਦੇ ਨਾਲ ਘਾਹ ਵਾਲੇ ਨਦੀਨ, ਜਿਹਦੇ ਵਿੱਚ ਮੁੱਖ ਤੌਰ 'ਤੇ ਗੁੱਲੀ ਡੰਡਾ ਹੁੰਦਾ ਜਾਂ ਜੰਗਲੀ ਜਮੀ ਹੁੰਦੀ ਆਪਣੇ ਆਮ ਤੌਰ 'ਤੇ, ਅਤੇ ਚੌੜੀ ਪੱਤੀ ਵਾਲੇ ਨਦੀਨ ਜਿਹਦੇ ਵਿੱਚ ਬਾਥੂ ਆ ਗਿਆ, ਜੰਗਲੀ ਪਾਲਕ ਆ ਗਿਆ, ਪਿੱਤ ਪਾਪੜਾ ਆ ਗਿਆ, ਮੈਨਾ, ਮੈਣੀ ਜਾਂ ਜੰਗਲੀ ਮਟਰ ਵਗੈਰਾ, ਕੋਈ ਮਾੜਾ ਮੋਟਾ ਹੋਰ ਨਦੀਨ ਜਿਹੜੇ ਚੌੜੀ ਪੱਤੀ ਵਾਲੇ, ਉਹਨਾਂ ਦੇ ਕੰਟਰੋਲ ਵਾਸਤੇ ਸਭ ਤੋਂ ਵਧੀਆ ਟੈਕਨੀਕਲ ਕਿਹੜਾ ਅਤੇ ਉਹਨੂੰ ਆਪਾਂ ਵਰਤਣ ਦੀਆਂ ਸਾਵਧਾਨੀਆਂ ਜਾਂ ਉਹ ਤੋਂ ਆਪਾਂ ਚੰਗਾ ਕੰਮ ਲੈਣ ਵਾਸਤੇ ਕੀ ਕੀ ਨੁਕਤਿਆਂ ਦਾ ਖਿਆਲ ਰੱਖਣਾ ਚਾਹੀਦਾ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਤੁਹਾਨੂੰ ਮਿਲਦੀ ਰਹੇ। ਟੈਕਨੀਕਲ ਜਿਹੜੇ ਵੱਖ-ਵੱਖ ਨੇ, ਜਿਹਦੇ ਵਿੱਚ ਸਲਫੋਸਲਫਿਊਰਨ ਅਤੇ ਮੈਟਸਲਫਿਊਰਨ ਟੋਟਲ ਆ ਗਈ ਜਾਂ ਮਾਰਕ ਪਾਵਰ ਆ ਗਈ, ਫਿਰ ਤੁਹਾਡੀ ਮੀਜ਼ੋਸਲਫਿਊਰਨ ਅਤੇ ਆਈਡੋਸਲਫਿਊਰਨ ਆ ਗਈ, ਐਟਲਾਂਟਸ ਆ ਗਈ, ਫਿਰ ਤੁਹਾਡੀ ਫਨੋਕਸਾਪ੍ਰੋਪ ਅਤੇ ਮੈਟਰੀਬਿਊਜ਼ਨ ਆ ਗਈ, ਕੋਰਡ ਪਲੱਸ। ਇਹ ਹੋ ਸਕਦਾ ਕਿਤੇ ਕਿਤੇ ਇਹਦੀ ਅਵੇਲੇਬਿਲਟੀ ਹੈਗੀ, ਕਿਤੇ ਹੈ ਨਹੀਂ ਗੀ, ਫਨੋਕਸਾਪ੍ਰੋਪ ਅਤੇ ਮੈਟਰੀਬਿਊਜ਼ਨ। ਫਿਰ ਆ ਗਈ ਤੁਹਾਡੀ ਕਲੋਡੀਨਾਫੋਸ ਅਤੇ ਮੈਟਰੀਬਿਊਜ਼ਨ ਦੇ ਦੋ ਫਾਰਮੂਲੇਸ਼ਨ ਆਉਂਦੀਆਂ। ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਕਿ ਇੱਕ ਵੱਖਰਾ ਟੈਕਨੀਕਲ ਹੈ ਅਤੇ ਜੇ ਤੁਸੀਂ 2 ਸਾਲ ਤੋਂ ਪਿਛਲੇ ਤੋਂ ਕਰ ਰਹੇ ਆ ਨਾ ਕੋਈ ਵੀ ਵੀਡੀਸਾਈਡ, ਤਾਂ ਉਹਨੂੰ ਕਿਰਪਾ ਕਰਕੇ ਬਦਲ ਦਿਓ। ਵੈਸੇ ਤਾਂ ਹਰ ਸਾਲ ਹੀ ਆਪਾਂ ਨੂੰ ਬਦਲਣਾ ਚਾਹੀਦਾ, ਪਰ ਮੇਰੀ ਬੇਨਤੀ ਹੈ ਕਿਉਂਕਿ ਰਜਿਸਟੈਂਸ ਬਹੁਤ ਜ਼ਿਆਦਾ ਆ ਰਹੀ ਹੈ, ਗੁੱਲੀ ਡੰਡਾ ਕੰਟਰੋਲ ਕਰਨਾ ਮੁਸ਼ਕਲ ਹੋ ਜਾਏ। ਐਤਕੀ ਤਾਂ ਕੁਦਰਤੀ ਤੌਰ 'ਤੇ ਆਪਣੇ ਦਿਨ ਠੀਕ ਲੱਗ ਰਹੇ ਅਤੇ ਆਪਾਂ ਬਿਲਕੁਲ ਸਹੀ ਸਮੇਂ 'ਤੇ, ਕਿਉਂਕਿ ਪਿਛਲੇ ਸਾਲਾਂ 'ਚ ਕਿਸਾਨ ਵੀਰ ਕਹਿੰਦੇ ਹੁੰਦੇ ਸੀ ਸਾਡੇ ਪਾਣੀ ਨਹੀਂ ਸਹੀ ਸਮੇਂ 'ਤੇ ਲੱਗਦਾ ਜਾਂ ਮੌਸਮ ਨਹੀਂ ਸਾਫ਼ ਹੋ ਰਿਹਾ, ਅਸੀਂ ਜਿਹੜਾ ਨਦੀਨ ਕਿਵੇਂ ਕੰਟਰੋਲ ਕਰਦੇ ਹਾਂ। ਇਸ ਵਾਰ ਤਾਂ ਬਹੁਤ ਵਧੀਆ ਜਿਹੜੇ ਹੈਗੇ ਆ ਦਿਨ ਠੀਕ ਲੱਗ ਰਹੇ, ਚਾਹੇ ਕਿ ਜਿਹੜਾ ਹੈਗਾ ਉੱਚ ਤਾਪਮਾਨ ਜੇ ਦਿਨ ਦੇ ਸਮੇਂ ਜਾਂਦਾ ਤਾਂ ਉਹ ਫਸਲ 'ਤੇ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਪ੍ਰਭਾਵ ਮਾੜਾ ਵੀ ਰੱਖਦਾ, ਪਰ ਵੀਡ ਕੰਟਰੋਲ ਨੂੰ ਲੈ ਕੇ ਨਦੀਨ ਜਿਹੜੇ ਨਦੀਨਾਂ ਦੀ ਰੋਕਥਾਮ ਨੂੰ ਲੈ ਕੇ ਠੀਕ ਚੱਲ ਰਿਹਾ। ਤਾਂ ਮੀਜ਼ੋਸਲਫਿਊਰੋਨ ਅਤੇ ਆਈਡੋਸਲਫਿਊਰੋਨ ਟੈਕਨੀਕਲ ਬਾਰੇ ਮੈਂ ਗੱਲ ਕਰੂੰਗਾ, ਜਿਹੜੀ ਕਿ ਬਾਜ਼ਾਰ 'ਚ ਤੁਸੀਂ ਐਟਲਾਂਟਸ 3.6% WDG ਦੇ ਨਾਂ 'ਤੇ ਜਾਣਦੇ ਆ। ਇਹਦੇ ਵਿੱਚ ਦੋ ਟੈਕਨੀਕਲ ਨੇ, ਮੀਜ਼ੋਸਲਫਿਊਰੋਨ ਮਿਥਾਈਲ ਅਤੇ ਆਈਡੋਸਲਫਿਊਰੋਨ ਮਿਥਾਈਲ ਸੋਡੀਅਮ, ਜਿਹੜਾ ਕਿ 3% ਮੀਜ਼ੋਸਲਫਿਊਰੋਨ ਹੁੰਦਾ ਅਤੇ 0.6% ਆਈਡੋਸਲਫਿਊਰੋਨ ਹੁੰਦਾ। ਦੋਵਾਂ ਦੀ 3.6% ਜਿਹੜੀ ਤਾਕਤ ਬਣਦੀ ਆ। ਇਹ ਜਿਹੜਾ ਵੀਡੀਸਾਈਡ ਹੈ, ਇਹ ਆਪਾਂ 30 ਤੋਂ 35 ਦਿਨ 'ਤੇ ਕਰਨਾ। 2 ਤੋਂ 4 ਪੱਤੇ ਦੀ ਸਟੇਜ 'ਤੇ ਨਦੀਨ ਹੋਣ, ਕੋਈ ਵੀ ਨਦੀਨ ਹੋਵੇ ਘਾਹ ਵਾਲਾ ਅਤੇ ਚੌੜੀ ਪੱਤੀ ਵਾਲਾ। 150 ਲੀਟਰ ਪਾਣੀ ਲਾਉਣਾ, ਕੱਟ ਜਾਂ ਟੱਕ ਵਾਲੀ ਨੋਜ਼ਲ ਨਾਲ ਕਰਨਾ ਅਤੇ ਖੇਤ ਦੇ ਵਿੱਚ ਖੁਸ਼ਕੀ ਨਹੀਂ ਹੋਣੀ ਚਾਹੀਦੀ, ਖੇਤ ਦੇ ਵਿੱਚ ਬਹੁਤੀ ਗਿੱਲ ਨਹੀਂ ਹੋਣੀ ਚਾਹੀਦੀ। ਬਹੁਤੀ ਗਿੱਲ ਹੋਊ ਤਾਂ ਕਣਕ ਨੂੰ ਵੀ ਧੱਕਾ ਲੱਗੂ, ਬਹੁਤੀ ਖੁਸ਼ਕੀ ਹੋਊ ਰਿਜ਼ਲਟ ਨਹੀਂ ਮਿਲਣਾ। ਅਤੇ ਜਦੋਂ ਆਪਣੇ ਮਤਲਬ ਖੇਤ ਆਪਾਂ ਨੂੰ ਲੱਗਦਾ ਕਿ ਪੂਰਾ ਗਿੱਲਾ, ਪਰ ਆਪਾਂ ਖੇਤ 'ਚ ਤੁਰਦੇ ਹਾਂ ਤਾਂ ਆਪਣੇ ਮਤਲਬ ਜੁੱਤੀ ਨੂੰ ਮਿੱਟੀ ਨਾ ਚੁੰਬੜੇ, ਚੱਪਲਾਂ ਨੂੰ, ਉਦੋਂ ਆਪਾਂ ਸਪਰੇਅ ਕਰਨੀ ਆ। ਅਤੇ ਇਹਦਾ ਜਿਹੜਾ ਰਿਜ਼ਲਟ ਆਪਾਂ ਨੂੰ 2-4 ਦਿਨਾਂ ਦੇ ਵਿੱਚ ਜਿਹੜਾ ਨਦੀਨ ਆ ਉਹਨਾਂ ਦੇ ਵਾਧਾ ਰੁਕ ਜਾਂਦਾ ਅਤੇ ਹੌਲੀ ਹੌਲੀ ਆਪਾਂ ਨੂੰ ਦੋਗੀਆਂ ਦੇ ਵਿੱਚ ਪੀਲਾਪਣ ਨਜ਼ਰ ਆਉਂਦਾ। ਜਿਹੜੇ ਪੂਰੇ ਮਰਨੇ ਆ ਨਦੀਨ, ਉਹ ਤੁਹਾਨੂੰ 4 ਤੋਂ 6 ਹਫ਼ਤੇ ਦੇ ਵਿੱਚ ਪੂਰਾ ਰਿਜ਼ਲਟ ਜਿਹੜਾ ਮਿਲ ਜੂਗਾ। ਪਰ ਜੇ ਤੁਸੀਂ ਲਗਾਤਾਰ ਪਿਛਲੇ 1-2 ਸਾਲ ਤੋਂ ਵਰਤਦੇ ਰਹੇ ਆ, ਫਿਰ ਤੁਹਾਨੂੰ ਗਰੁੱਪ ਬਦਲਣਾ ਪਊਗਾ। ਫਿਰ ਤੁਸੀਂ ਕਲਡੀਨੋਫੋਪ ਪਲੱਸ ਮੈਟਰੀਬਿਊਜ਼ਨ ਨਾਲ ਜਾ ਸਕਦੇ ਜਾਂ ਫਨੋਕਸਾਪ੍ਰੋਪ ਪਲੱਸ ਮੈਟਰੀਬਿਊਜ਼ਨ ਨਾਲ। ਉਹ ਵੀ ਬੜੇ ਸ਼ਾਨਦਾਰ ਟੈਕਨੀਕਲ ਨੇ, ਉਹਦੇ ਬਾਰੇ ਆਪਾਂ ਵੱਖਰੀ ਵੀਡੀਓ ਸਾਂਝੀ ਕਰਾਂਗੇ। ਇਹਦੀ ਜਿਹੜੀ ਡੋਜ਼ ਆ, ਜਿਹੜੀ ਮੇਨ ਗੱਲ ਰਹਿ ਗਈ, ਅਟਲਾਂਟਸ ਮੀਜ਼ੋਸਲਫਿਊਰਨ ਪਲੱਸ ਆਈਡੋਸਲਫਿਊਰਨ 160 ਗ੍ਰਾਮ ਪ੍ਰਤੀ ਏਕੜ ਆਪਾਂ 150 ਲੀਟਰ ਪਾਣੀ ਦੇ ਵਿੱਚ ਜਿਹੜੀ ਹੈਗੀ ਆ ਸਪਰੇਅ ਕਰਨੀ ਆ। ਕੱਟ ਟੱਕ ਵਾਲੀ ਨੋਜ਼ਲ ਸਪਰੇਅ ਕਰਨੀ ਆ ਸਾਫ਼ ਦਿਨ 'ਚ, ਹੁਣ ਵੈਸੇ ਦਿਨ ਸਾਫ਼ ਹੀ ਲੱਗ ਰਹੇ, ਤੇਜ਼ ਹਵਾ ਨਾ ਚੱਲਦੀ ਹੋਵੇ ਅਤੇ ਖੇਤ ਦੇ ਵਿੱਚ ਖੁਸ਼ਕੀ ਨਾ ਹੋਵੇ। ਅਤੇ ਇਹਦੇ ਜਿਹੜੇ ਆਪਾਂ ਨੂੰ ਰਿਜ਼ਲਟ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 4 ਤੋਂ 6 ਹਫ਼ਤੇ 'ਚ ਮਿਲਣਗੇ। ਜੇ ਤੁਹਾਨੂੰ ਅਗਲਾ ਪਾਣੀ ਲਾਉਣਾ, ਜੇ ਆਪਾਂ ਨੂੰ ਲੱਗਦਾ ਨਾ ਵੀ ਕਈ ਵਾਰ ਪਾਣੀ ਲਾਉਣ ਦੀ ਕਿ ਆਪਾਂ ਪਾਣੀ ਇੱਦੂ ਕਿੰਨੇ ਦਿਨ ਬਾਅਦ ਲਾਈਏ, ਕਈ ਵਾਰੀ ਆਪਾਂ ਥੋੜ੍ਹਾ ਜਿਹਾ ਖੁਸ਼ਕੀ 'ਚ ਕਿਸਾਨ ਵੀਰ ਕਰ ਲੈਂਦੇ, ਤਾਂ ਫਿਰ ਪਾਣੀ ਵੀ ਘੱਟੋ ਘੱਟ 10-12 ਦਿਨ ਪਾਣੀ ਆਪਾਂ 12 ਦਿਨ 15 ਦਿਨ ਪਾਣੀ ਨਹੀਂ ਲਾਉਣਾ ਹੈਗਾ ਸਪਰੇਅ ਕਰਨ ਤੋਂ ਬਾਅਦ। ਅਤੇ ਪਹਿਲੀ ਗੱਲ ਤਾਂ ਕੋਸ਼ਿਸ਼ ਇਹੀ ਕਰੋ ਕਿ ਆਪਾਂ ਪੂਰੇ ਗਿੱਲੇ ਬੱਤਰ 'ਚ ਸਪਰੇਅ ਕਰੀਏ, ਲੇਟ ਸਪਰੇਅ ਖੁਸ਼ਕੀ ਵਗੈਰਾ 'ਚ ਨਾ ਕਰੋ, ਖੁਸ਼ਕੀ ਦੇ ਵਿੱਚ ਆਪਾਂ ਨੂੰ ਪੂਰਾ ਰਿਜ਼ਲਟ ਇਹਦਾ ਨਹੀਂ ਮਿਲਦਾ ਹੈਗਾ। ਤਾਂ ਇਹ ਟੈਕਨੀਕਲ ਤੁਸੀਂ ਚੌੜੀ ਪੱਤੀ ਵਾਲੇ ਅਤੇ ਗੁੱਲੀ ਡੰਡੇ ਵਾਲੇ ਪਹਿਲਾ ਪਾਣੀ ਲੱਗਣ ਤੋਂ ਬਾਅਦ 30 ਤੋਂ 35 ਦਿਨ 'ਤੇ ਨਦੀਨ 2 ਤੋਂ 4 ਪੱਤਿਆਂ ਦੀ ਸਟੇਜ 'ਤੇ ਹੋਣ, 160 ਗ੍ਰਾਮ 150 ਲੀਟਰ ਪਾਣੀ ਦੇ ਵਿੱਚ ਕਰ ਦਿਓ, ਰਿਜ਼ਲਟ ਤੁਹਾਨੂੰ ਜਿਹੜੇ ਹੈਗੇ ਸ਼ਾਨਦਾਰ ਮਿਲਣਗੇ। ਇਦੂ ਬਿਨਾਂ ਇੱਕ ਟੈਕਨੀਕਲ ਹੈ ਕਲਡੀਨੋ ਸੌਰੀ ਸਲਫੋਸਲਫਿਊਰਨ ਪਲੱਸ ਮੈਟਸਲਫਿਊਰਨ, ਜਿਹੜਾ ਤੁਸੀਂ ਟੋਟਲ ਮਾਰਕ ਪਾਵਰ ਦੇ ਨਾਂ 'ਤੇ ਆਉਂਦਾ 75 WG। ਇਹ ਬਹੁਤ ਜਿਹੜਾ ਹੈਗਾ ਕਾਫੀ ਕਿਸਾਨ ਵੀਰ ਵਰਤਦੇ ਆ, ਪਰ ਇਹ ਵੀ ਜਿੱਥੇ ਤੁਸੀਂ ਲਗਾਤਾਰ ਵਰਤ ਰਹੇ ਆ ਰਿਜ਼ਲਟ ਨਹੀਂ ਤੁਹਾਨੂੰ ਮਿਲੂਗਾ। ਇੱਕ ਸਾਲ ਵਰਤ ਕੇ ਅਗਲੇ ਸਾਲ ਟੈਕਨੀਕਲ ਚੇਂਜ ਕਰੋ। ਇੱਕ ਸਾਲ ਤੁਸੀਂ ਸਲਫੋਸਲਫਿਊਰਨ ਪਲੱਸ ਮੈਟਸਲਫਿਊਰਨ ਵਰਤ ਲਓ, ਦੂਜੇ ਸਾਲ ਮੇਜ਼ੋਸਲਫਿਊਰਨ ਪਲੱਸ ਆਈਡੋਸਲਫਿਊਰਨ ਵਰਤ ਲਓ, ਮਤਲਬ ਇੱਕ ਸਾਲ ਟੋਟਲ ਵਰਤ ਲਓ, ਇੱਕ ਸਾਲ ਅਟਲਾਂਟਸ ਵਰਤ ਲਓ, ਇੱਕ ਸਾਲ ਅਕੋਰਡ ਪਲੱਸ ਵਰਤ ਲਓ, ਇੱਕ ਸਾਲ ਸ਼ਗਨ 21 11 ਵਰਤ ਲਓ। ਇਸ ਤਰ੍ਹਾਂ ਅਦਲ ਬਦਲ ਕੇ ਆਪਾਂ ਨੂੰ ਕਰਨਾ ਚਾਹੀਦਾ। ਟੋਟਲ ਆਪਾਂ ਟੋਟਲ ਜਾਂ ਲੀਡਰ ਮੀਜ਼ੋਸਲਫਿਊਰੋਨ ਆਪਣੀ ਸੋਰੀ ਸਲਫੋਸਲਫਿਊਰੋਨ ਟੈਕਨੀਕਲ ਆ ਜਿਹੜਾ, ਅਤੇ ਸਲਫੋਸਲਫਿਊਰੋਨ ਪਲੱਸ ਮੈਟਸਲਫਿਊਰੋਨ, ਮਤਲਬ ਲੀਡਰ ਸਫਲ SF10 ਜਾਂ ਜਿਹੜੀ ਟੋਟਲ ਮਾਰਕ ਪਾਵਰ, ਇਹ ਟੈਕਨੀਕਲ ਆਪਾਂ ਉਸ ਖੇਤ 'ਚ ਨਹੀਂ ਵਰਤਣੇ ਜਿੱਥੇ ਆਪਾਂ ਅਗਲੇ ਸੀਜ਼ਨ 'ਚ ਚਰੀ ਜਾਂ ਮੱਕੀ ਦੀ ਬਿਜਾਈ ਕਰਨੀ ਆ। ਜਿੱਥੇ ਚਰੀ ਜਾਂ ਮੱਕੀ ਤੁਸੀਂ ਬੀਜਣੀ ਹੈ, ਜੇ ਇੱਥੇ ਆਪਾਂ ਇਹ ਵਰਤ ਲੈਂਦੇ ਹਾਂ ਸਲਫੋਸਲਫਿਊਰੋਨ ਗਰੁੱਪ ਟੋਟਲ ਜਾਂ ਲੀਡਰ ਵਗੈਰਾ ਸਫਲ SF10 mark power, ਤਾਂ ਉੱਥੇ ਫਿਰ ਆਪਾਂ ਨੂੰ ਨਦੀ ਜਿਹੜੀ ਚਾਰਾ ਆਪਣਾ ਮੱਕੀ ਦਾ ਹੋਵੇ ਚਾਹੇ ਜਵਾਰ ਹੋਵੇ ਚਰੀ, ਤਾਂ ਉੱਥੇ ਆਪਾਂ ਨੂੰ ਵਾਧਾ ਨਹੀਂ ਮਿਲਣਾ। ਇਸ ਕਰਕੇ ਉੱਥੇ ਇਹ ਸਪਰੇਅ ਕਰਨ ਤੋਂ ਗੁਰੇਜ਼ ਕਰਿਆ ਜਾਏ। ਡੋਜ਼ ਇਹਦੀ ਟੋਟਲ ਦੀ 16 ਗ੍ਰਾਮ ਆ ਅਤੇ ਜਿਹੜੀ ਲੀਡਰ ਤੁਹਾਨੂੰ ਪਤਾ ਕਿ ਉਹ 13 ਗ੍ਰਾਮ ਪੈਂਦੀ ਸਲਫੋਸਲਫਿਊਰੋਨ। ਤਾਂ ਇਹ ਵੀ ਉਹੀ 30 ਤੋਂ 35 ਦਿਨ 'ਤੇ ਆਪਾਂ 150 ਲੀਟਰ ਪਾਣੀ ਦੇ ਵਿੱਚ ਜਿਹੜੀ ਸਪਰੇਅ ਕਰ ਦੇਣੀ ਆ। ਪਰ ਜਿੱਥੇ ਤੁਸੀਂ ਜਵਾਰ ਅਤੇ ਮੱਕੀ ਬੀਜਣੀ ਆ, ਉੱਥੇ ਤੁਸੀਂ ਇਹ ਸਪਰੇਅ ਜਿਹੜੀ ਹੈਗੀ ਆ ਆਪਦੇ ਖੇਤ ਦੇ ਵਿੱਚ ਬਿਲਕੁਲ ਨਹੀਂ ਕਰਨੀ ਗੀ।
ਨਹੀਂ ਤਾਂ ਆਪਾਂ ਨੂੰ, ਕਿਉਂਕਿ ਕਈ ਵਾਰ ਹੁੰਦਾ ਕਿ ਕਿਸਾਨ ਵੀਰ ਸਪਰੇਅ ਕਰ ਲੈਂਦੇ ਆ, ਅਗਲੇ ਸਾਲ ਉੱਥੇ ਹੀ ਆਪਾਂ ਜਵਾਰ, ਚਰੀ ਜਾਂ ਮੱਕੀ ਬੀਜ ਲੈਂਦੇ ਹਾਂ, ਫਿਰ ਆਪਾਂ ਨੂੰ ਬਾਅਦ 'ਚੋਂ ਯਾਦ ਆਉਂਦਾ ਕਿ ਆਪਾਂ ਜਿਹੜੀ ਉੱਥੇ ਇਹ ਸਲਫੋਸਲਫਿਰੋਨ ਜਿਹੜੀ ਕੀਤੀ ਸੀਗੀ ਜਾਂ ਲੀਡਰ ਕੀਤੀ ਸੀ ਜਾਂ ਟੋਟਲ ਕੀਤੀ ਸੀ, ਤਾਂ ਉਹਦੇ ਨਾਲ ਆਪਣਾ ਨੁਕਸਾਨ ਹੋ ਜਾਂਦਾ, ਖਰਚਾ ਵੀ ਹੋ ਜਾਂਦਾ ਅਤੇ ਆਪਾਂ ਨੂੰ ਦੁਬਾਰਾ ਫਸਲ ਬੀਜਣੀ ਪੈ ਜਾਂਦੀ ਹੈ। ਸੋ ਇਹ ਗੱਲਾਂ ਖਾਸ ਤੌਰ 'ਤੇ ਜਿਹੜੀ ਹੈਗੀ ਆ ਸਪਰੇਅ, ਜਦੋਂ ਤੁਸੀਂ ਨਦੀਨਨਾਸ਼ਕ ਲੇਟ ਕਰਤੀ ਜਾਂ ਵਾਰ-ਵਾਰ ਆਪਾਂ ਉਹੀ ਵਰਤਦੇ ਜਾਂ ਪਾਣੀ ਘੱਟ ਵਰਤਦੇ ਜਾਂ ਨੋਜ਼ਲ ਸਹੀ ਨਹੀਂ ਵਰਤਦੇ, ਫਿਰ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ, ਵਰਨਾ ਬਹੁਤ ਵਧੀਆ ਰਿਜ਼ਲਟ ਮਿਲੂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।